ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman. ਮੇਰੇ ਵੀਰਾਂ ਭਰਾਵਾਂ ਨੂੰ ਸਾਰਿਆਂ ਚਰਨਾਂ 'ਚ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਵੀਰੋ ਸਬਸਕ੍ਰਾਈਬ ਵੀ ਕਰਿਆ ਕਰੋ। ਆਪਣੇ ਦੋ ਸੌ ਸਵਾ ਕੁ ਦੋ ਸੌ ਸਬਸਕ੍ਰਾਈਬਰ ਹਜੇ ਹੋਏ ਨੇ ਜੀ। ਵੱਧ ਤੋਂ ਵੱਧ ਮੇਰਾ ਭਰਾ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ। ਕਰੀਬ ਗੱਲ ਹੈਗੀ ਜੀ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਦੀ। ਉਸ ਟਾਈਮ ਮੇਰੀ ਮੈਰਿਜ ਨਹੀਂ ਸੀ ਹੋਈ ਹੈਗੀ ਅਜੇ। ਤਾਂ ਮੈਂ ਨਾ ਜੀ ਰਾਜਸਥਾਨ 'ਚ ਸੀਗਾ, ਮੈਂ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ ਹੋਇਆ ਉਦੋਂ। ਚਲੋ ਜੀ, ਉੱਥੇ ਬਿਮਾਰ ਹੋਇਆ ਤਾਂ ਸਾਉਣ ਭਾਦੋਂ ਦੇ ਮਹੀਨੇ ਸੀਗੇ, ਬਰਸਾਤ ਦੇ ਦਿਨ ਸੀਗੇ, ਮੀਂਹ ਬਹੁਤ ਪੈਂਦੇ ਸੀ। ਚਲੋ ਬਿਮਾਰ ਹੋਏ, ਉੱਥੇ ਦਵਾਈ ਦਵਾਈ ਲਈ ਤਾਂ ਚਲੋ ਨਾ ਆਰਾਮ ਆਇਆ ਜੀ। ਜਦੋਂ ਆਰਾਮ ਨਾ ਆਇਆ, ਚਲੋ ਦਵਾਈ ਦਵਾਈ ਲੈ ਕੇ ਜੀ ਮੈਂ ਚੱਲ ਪਿਆ ਜੀ ਉੱਥੋਂ ਪੰਜਾਬ ਨੂੰ। ਗੱਡੀ ਭਰੀ ਜੀ, ਲੋਹਾ ਲੰਗੜ ਸਕ੍ਰੈਪ ਭਰੀ ਗੋਬਿੰਦਗੜ੍ਹ ਦੀ। ਤਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਵੀ ਚੋਰੀ ਦੇ ਪੈਸੇ ਨਾਲ ਕਦੇ ਮਹਿਲ ਨਹੀਂ ਬਣਦੇ ਹੈਗੇ। ਇਹ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਕਿਰਪਾ ਕਰਨ, ਛੇਵੇਂ ਪਾਤਸ਼ਾਹ ਸਤਿਗੁਰੂ ਜੀ ਕਿਰਪਾ ਕਰਨ, ਤਾਂ ਹੀ ਮੰਨ ਲਓ ਵੀ ਕੁਛ ਬਣਦਾ, ਨਹੀਂ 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 ਤਾਂ ਬੇਈਮਾਨੀ ਦੇ ਨਾਲ ਕਦੇ, ਚੋਰੀ ਦੇ ਨਾਲ ਕਦੇ ਮਹਿਲ ਨਹੀਂ ਬਣਦੇ ਹੈਗੇ। ਇਹ ਗੱਲਾਂ ਜਿੰਨੀਆਂ ਸਿਆਣਿਆਂ ਨੇ ਕਹੀਆਂ ਨੇ, ਸੱਚੀਆਂ ਨੇ। ਚਲੋ ਸਕ੍ਰੈਪ ਭਰ ਲਈ ਜੀ। ਮੈਂ ਬਿਮਾਰ ਸੀਗਾ, ਬਿਮਾਰ ਵੀ ਬਹੁਤ ਜ਼ਿਆਦਾ ਜੀ, ਬੜਾ ਔਖਾ ਪੰਜਾਬ ਪਹੁੰਚਿਆ। ਦੋ ਦਿਨ 'ਚ ਜੈਪੁਰ ਤੋਂ ਪਹੁੰਚਿਆ ਜੀ। ਚਲੋ ਲੋਹਾ ਲੰਗੜ ਭਰਿਆ ਤਾਂ ਜੀ ਉੱਥੇ ਜਿਹੜੇ ਲੇਬਰ ਵਾਲੇ ਸੀਗੇ ਉਹਨਾਂ ਨੂੰ ਕਹਿ ਕੇ ਜੀ ਕੋਈ ਥੋੜ੍ਹਾ ਬਹੁਤਾ ਲੋਹਾ ਮਤਲਬ ਵੀ ਐਕਸਟਰਾ ਲੋਡ ਕਰਾ ਲਿਆ। ਕੋਈ ਸੌ ਪੰਜਾਹ ਰੁਪਏ ਦਾ ਲਾਲਚ ਦੇ ਤਾ, ਸੌ ਦੋ ਸੌ ਰੁਪਈਆ। ਚਲੋ ਜੀ, ਲੋਡ ਕਰਾ ਲਿਆ ਤਾਂ ਮੈਂ ਪੰਜਾਬ ਆ ਗਿਆ। ਪਹਿਲਾਂ ਮਤਲਬ ਵੀ ਮੈਂ ਆਪਣੇ ਪਿੰਡ ਗਿਆ ਵੀ ਗੱਡੀ ਬਾਅਦ 'ਚੋਂ ਖਾਲੀ ਕਰੂੰਗਾ, ਪਹਿਲਾਂ ਦਵਾਈ ਦਵਾਈ ਲਵਾਂਗਾ ਵੀ ਜਾਂ ਕੋਈ ਡਰਾਈਵਰ ਉੱਥੇ ਬੁਲਾ ਲਾਂਗਾ। ਚਲੋ ਪਿੰਡ ਪਹੁੰਚ ਗਿਆ ਜੀ, ਜਾ ਕੇ ਦਵਾਈ ਦਵਾਈ ਲਈ, ਥੋੜ੍ਹਾ ਠੀਕ ਹੋਇਆ ਕੁਛ, ਸ਼ਾਮ ਤੱਕ ਮਾੜਾ ਮੋਟਾ ਫਰਕ ਪਿਆ। ਚਲੋ ਭਾਈ ਮੈਂ ਘਰੇ ਗੱਲ ਕੀਤੀ ਆਪਣੀ ਬੇਬੇ ਬਾਪੂ ਨਾਲ। ਮੇਰਾ ਬਾਪੂ ਦੋ ਸਾਲ ਹੋ ਗਏ ਹੁਣ ਤਾਂ ਦੁਨੀਆ 'ਤੇ ਚਲੋ ਨਹੀਂ ਰਿਹਾ। ਤਾਂ ਉਹ ਜੀ ਇਸ ਚੀਜ਼ ਨੂੰ ਮਤਲਬ ਵੀ ਚੋਰੀ ਨੂੰ, ਝੂਠ ਨੂੰ, ਬੇਈਮਾਨੀ ਨੂੰ ਬਹੁਤ ਮਾੜਾ ਸਮਝਦੇ ਜਿੰਨਾ ਕਹਿ ਦੋ। ਚਲੋ ਜੀ, ਮੈਂ ਬੇਬੇ ਨਾਲ ਗੱਲ ਕੀਤੀ ਵੀ ਇੱਦਾਂ ਮਤਲਬ ਵੀ ਲੋਹਾ ਥੋੜ੍ਹਾ ਜਿਹਾ ਐਕਸਟਰਾ ਵੀ ਉਹ ਲਾਉਣਾ ਆਪਾਂ ਨੇ। ਚੱਲ ਬੇਬੇ ਕਹਿੰਦੀ ਵੀ ਠੀਕ ਹੈ, ਵੀ ਤੂੰ ਐਂ ਕਰ ਵੀ ਤੂੰ ਉੱਪਰ ਚੜ੍ਹ ਜਾ, ਵੀ ਉੱਪਰੋਂ ਗੱਡੀ ਤੋਂ ਚੜ੍ਹ ਕੇ ਵੀ ਸਿੱਟੀ ਚੱਲ ਲੋਹਾ ਥੱਲੇ, ਵੀ ਗੱਡੀ ਦੇ ਕੋਲੋਂ ਚੱਕ ਕੇ ਥੱਲੋਂ ਵੀ ਲਿਆਵਾਂਗੇ। ਚਲੋ ਤੇਰਾ ਪਾਪਾ ਲਿਆਏਗਾ। ਪਾਪਾ ਕਹਿੰਦਾ ਮੈਂ ਤਾਂ ਨਹੀਂ ਹੱਥ ਲਾਉਂਦਾ ਹੈਗਾ ਇਹ ਚੀਜ਼ ਨੂੰ, ਕਹਿੰਦਾ ਮੈਂ ਤੈਨੂੰ ਪਤਾ ਮੈਂ ਤਾਂ ਉਹ ਨਹੀਂ ਇਹ ਚੀਜ਼ ਨੂੰ। ਭਾਈ ਉਹ ਲੜਨ ਲੱਗ ਗਿਆ ਜੀ, ਬੋਲਣ ਲੱਗ ਗਿਆ, ਤੁਸੀਂ ਚੋਰੀ ਕਰਦੇ ਹੋ, ਬੇਈਮਾਨੀ ਕਰਦੇ ਹੋ, ਤੁਹਾਡੇ ਕੀੜੇ ਪੈਣਗੇ। ਚਲੋ ਜਿਵੇਂ ਬਜ਼ੁਰਗ ਹੁੰਦੇ ਆ ਜੀ, ਠੀਕ ਹੈ ਜੀ, ਬਹੁਤ ਬੋਲਿਆ।
ਤਾਂ ਚਲੋ ਮੇਰੀ ਮਾਤਾ ਕਹਿੰਦੀ ਕੋਈ ਗੱਲ ਨਹੀਂ, ਬੇਬੇ ਕਹਿੰਦੀ ਤੂੰ ਉੱਪਰੋਂ ਲੋਹਾ ਸਿੱਟ ਵੀ ਮੈਂ ਚੱਕ ਕੇ ਲੈਣੇ। ਐਂਗਲ ਜਿਹੇ ਸੀਗੇ, ਚੈਨਰ ਜਿਹੇ ਸੀ, ਪਤਲੇ ਪਤਲੇ, ਕੋਈ ਹੋਣੇ ਅੱਠ ਅੱਠ ਦਸ ਦਸ ਫੁੱਟ ਦੇ, ਚਲੋ ਗਿਣਤੀ ਦੇ ਸੀਗੇ। ਤਾਂ ਭਾਈ ਮੈਂ ਜੀ ਉੱਪਰੋਂ ਚੈਨਰ ਸਿੱਟਣ ਲੱਗ ਗਿਆ, ਬੇਬੇ ਮੇਰੀ ਚੱਕ ਕੇ ਲਿਜਾਣ ਲੱਗ ਗਈ ਵੀ ਅੰਦਰ ਰੱਖ ਲਾਂਗੇ, ਵੀ ਫੇਰ ਮਤਲਬ ਵੀ ਬਾਅਦ 'ਚ ਵੇਚ ਦਾਂਗੇ। ਚਲੋ ਗਿਣਤੀ ਦੇ ਸੀਗੇ ਵੀ ਇੰਨੇ ਕੁ ਚੈਨਰ ਨੇ, ਹੁਣ ਮੇਰੇ ਯਾਦ ਨਹੀਂ ਕਿੰਨੇ ਸੀਗੇ। ਤਾਂ ਭਾਈ ਲਈ ਗਈ ਚੱਕ ਚੱਕ ਕੇ ਬੇਬੇ ਅੰਦਰ, ਮੈਂ ਉੱਪਰੋਂ ਸੁੱਟੀ ਗਿਆ। ਉਹਨਾਂ ਹੀ ਸਾਡੇ ਗਾਡਰ ਦੀ ਛੱਤ ਸੀਗੀ, ਬਾਲਿਆਂ ਦੀ ਛੱਤ ਸੀ, ਗਾਡਰ ਪਾ ਕੇ ਬਾਲੇ ਪੈਂਦੇ ਸੀ ਜਿਵੇਂ, ਉਹ ਪੱਖਾ ਲੱਗਿਆ ਹੋਇਆ ਸੀਗਾ। ਚਲੋ ਮੀਂਹ ਪੈਂਦਾ ਸੀ, ਮੀਂਹ 'ਚ ਮੌਸਮ ਠੰਡਾ ਸੀ, ਪੱਖਾ ਤਾਂ ਬੰਦ ਸੀਗਾ, ਤਾਂ ਜੇ ਮੰਨ ਲਓ ਵੀ ਚੱਲਦਾ ਹੁੰਦਾ ਤਾਂ ਪਤਾ ਲੱਗ ਜਾਂਦਾ। ਉਹ ਭਾਈ ਬੇਬੇ ਨੇ ਜੀ ਐਂ ਚੈਨਰ ਨਾਲ ਐਂ ਜਾ ਕੇ ਖੜ੍ਹਾ ਕਰਤਾ ਅੰਦਰ। ਜਿਵੇਂ ਖੜ੍ਹਾ ਕੀਤਾ, ਉਹਨੇ ਉੱਪਰ ਧਿਆਨ ਨਹੀਂ ਕਰਿਆ, ਪੱਖੇ ਦਾ ਜੋੜ ਸੀਗਾ ਉੱਪਰ ਤਾਰ ਦਾ, ਜਿਹੜੀ ਆਮ ਫਿਟਿੰਗ ਸੀ, ਫਿਟਿੰਗ ਦੇ ਵਿੱਚੋਂ ਜਿਹੜੀ ਤਾਰ ਦਾ ਜੁਆਇੰਟ ਸੀਗਾ, ਉਹ ਜੁਆਇੰਟ ਨੰਗਾ ਸੀਗਾ ਜੀ, ਉਹਦੇ ਨਾਲ ਭਾਈ ਐਂ ਚੈਨਰ ਜੀ ਲੱਗ ਗਿਆ। ਚਲੋ ਸੁੱਚ ਤਾਂ ਬੰਦ ਸੀ, ਫਿਰ ਵੀ ਕਰੰਟ ਦਾ ਕਰੰਟ ਹੀ ਹੈ, ਕਰੰਟ ਫਿਰ ਵੀ ਆਉਂਦਾ, ਸੁੱਚ ਆਫ ਕੀਤੇ ਤੇ ਵੀ ਆਉਂਦਾ। ਉਹ ਜਦੋਂ ਭਾਈ ਲੱਗਿਆ, ਕੁਛ ਮੀਂਹ ਕਰਕੇ ਲੋਹਾ ਗਿੱਲਾ ਸੀਗਾ ਭਾਈ, ਉਹ ਜੀ ਲੱਗ ਗਿਆ ਉੱਪਰ ਚੈਨਰ ਲੱਗਿਆ। ਤਾਂ ਬਾਪੂ ਕਿਤੇ ਕੋਲ ਹੀ ਖੜ੍ਹਾ ਸੀਗਾ, ਮੈਂ ਗੱਡੀ 'ਤੇ ਸੀਗਾ। ਭਾਈ ਜਦੋਂ ਉਹਨੂੰ ਕਰੰਟ ਲੱਗਿਆ, ਬੇਬੇ ਮੇਰੀ ਕਰਦੀ ਬੱਬੂ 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 ਬੱਬੂ, ਵੀ ਹਾਕਾ ਤਾਂ ਮੈਨੂੰ ਮਾਰਿਆ, ਬੱਬੂ ਤਾਂ ਮੂੰਹ 'ਚ ਨਿਕਲੇ ਨਾ, ਬੱਬੂ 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 ਕਰੀ ਜਾਵੇ, ਜਿਵੇਂ ਐਕਸਟਰਾ ਟਰੈਕਟਰ ਕੰਬਦਾ ਜੀ, ਬੇਬੇ ਦਾ ਐਂ ਕੰਬੇ। ਇਸ ਡੰਡਾ ਪਿਆ ਸੀਗਾ, ਬਾਪੂ ਨੇ ਡੰਡੇ ਨਾਲ ਉਹਨੂੰ ਜੀ ਹੁੱਜ ਮਾਰੀ, ਕਹਿੰਦਾ ਸਹੁਰੇ ਦੀ ਮਰ ਗਈ ਸੀ ਤੂੰ ਤਾਂ, ਕਹਿੰਦਾ ਚਿੰਬੜ ਗਈ ਸੀ ਤੂੰ ਤਾਂ, ਪਾ ਲਈ ਸੀ ਕੋਠੀ ਹੁਣੇ, ਵੀ ਤੂੰ ਬਚ ਗਈ। ਚਲੋ ਭਾਈ ਉਹਦੀ ਬਹਿ ਗਈ ਉੱਥੇ ਚੈਨਰ ਦੇ ਸਿੱਟ 'ਤੇ। ਮੈਂ ਦੇਖਿਆ, ਮੈਂ ਬੇਬੇ ਆਈ ਨਹੀਂ ਮੁੜ ਕੇ। ਜਦ ਪੰਜ ਦਸ ਮਿੰਟ ਲੰਘ ਗਏ ਭਾਈ, ਮੈਂ ਗੱਡੀ ਤੋਂ ਉੱਤਰ ਕੇ ਆਇਆ ਤਾਂ ਦੇਖਿਆ ਭਾਈ ਬੇਬੇ ਤਾਂ ਲੰਮੇ ਪਈ। ਚਲੋ ਪਾਪਾ ਕਹਿੰਦਾ ਕਹਿੰਦਾ ਲੈ, ਕਹਿੰਦਾ ਇਹ ਤਾਂ ਪੈ ਲਈ ਸੀ ਕੋਠੀ। ਮੈਂ ਕਿਉਂ, ਕੀ ਹੋਇਆ? ਕਹਿੰਦਾ ਇਹਦਾ ਛਾੜ ਲੱਗ ਗਈ ਸੀਗੀ, ਬਿਜਲੀ ਲੱਗ ਗਈ ਸੀਗੀ, ਬਚ ਗਈ। ਕਹਿੰਦਾ ਇਹ ਤਾਂ ਮੈਂ ਨਾ ਕੋਲੇ ਹੁੰਦਾ, ਕਹਿੰਦਾ ਚਿੰਬੜ ਗਈ ਸੀ। ਇੱਕ ਕਹਿੰਦਾ ਇਹ ਊਂ ਹੀ ਸੁੱਕੀ ਜਿਹੀ ਹੈ, ਕਹਿੰਦਾ ਢਾਈ ਹੱਡੀਆਂ ਨੇ, ਖੂਨ ਤਾਂ ਇਹ 'ਚ ਹੈ ਹੀ ਨਹੀਂ, ਕਹਿੰਦੇ ਹੱਡੀਆਂ ਹੀ ਹੱਡੀਆਂ ਸੀ, ਕਹਿੰਦਾ ਉਹ ਵੀ ਫੁੱਕ ਜਾਣੀਆਂ ਸੀਗੀਆਂ। ਚਲੋ ਇੱਦਾਂ ਭਾਈ ਬੋਲਣ ਲੱਗ ਗਿਆ, ਤਾਂ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਭਾਈ। ਉਹਦਾ ਪੈਰ ਪੂਰਾ ਹੱਥ ਪੈਰ ਉਹਦੇ ਝੱਸੇ, ਤਾਂ ਹੱਥ ਪੈਰ ਮਾਲਿਸ਼ ਕੀਤੀ, ਚਲੋ ਜੀ ਠੀਕ ਹੋ ਗਈ। ਠੀਕ ਹੋ ਕੇ ਕਹਿੰਦੀ ਹੁਣ ਕਿੰਨਾ ਕੁ ਰਹਿ ਗਿਆ ਹਜੇ ਲੋਹਾ? ਕਹਿੰਦੀ ਹੋਰ ਕਿੰਨਾ ਕੁ ਚੱਕਣਾ? ਮੈਂ ਕਿਹਾ ਤੂੰ ਰਹਿਣ ਦੇ, ਤੂੰ ਬਚ ਗਈ ਇੰਨਾ ਹੀ ਬਹੁਤ। ਚਲੋ ਜੀ ਭਾਈ ਅਸੀਂ ਜੀ ਉਤਾਰ ਕੇ ਜੀ ਰੱਖ ਲਿਆ, ਰੱਖ ਲਿਆ ਭਾਈ। ਸਵੇਰੇ ਗਿਆ ਜੀ ਮੈਂ, ਸਵੇਰੇ ਜਾ ਕੇ ਥੋੜ੍ਹਾ ਠੀਕ ਹੋਇਆ, ਗੱਡੀ ਖਾਲੀ ਕਰਕੇ ਤਾਂ ਜੀ ਮੈਂ ਆਪਦੇ ਮਾਲਕਾਂ ਕੋਲੇ ਚਲੇ ਗਿਆ। ਜਾ ਕੇ ਜੀ ਗੱਡੀ ਉਹਨਾਂ ਘਰੇ ਪਹੁੰਚਾ ਤੀ। ਉਹਨਾਂ ਨੂੰ ਦੱਸਿਆ ਜੀ ਮੈਂ ਇੱਦਾਂ ਬਿਮਾਰ ਹਾਂ, ਵੀ ਮੈਂ ਜਦੋਂ ਠੀਕ ਹੋਵਾਂਗਾ ਵੀ ਮੈਂ ਆ ਜਾਵਾਂਗਾ। ਚਲੋ ਕਹਿੰਦਾ ਠੀਕ ਹੈ, ਵੀ ਅਸੀਂ ਉਨੀ ਦੇਰ ਹੋਰ ਕਿਸੇ ਡਰਾਈਵਰ ਤੋਂ ਗੇੜਾ ਲਵਾਉਂਦੇ ਹਾਂ। ਮੈਂ ਕਿਹਾ ਠੀਕ ਹੈ ਜੀ।
ਚਲੋ ਉਹਨਾਂ ਨੇ ਭਾਈ ਆਪਦਾ ਡਰਾਈਵਰ ਜੀ ਹੋਰ ਕੋਈ ਰੱਖ ਲਿਆ। ਚਲੋ ਮੈਂ ਜੀ ਆਪਦਾ ਘਰੇ ਆ ਗਿਆ। ਮੈਨੂੰ ਪਤਾ ਸੀ ਵੀ ਦਸ ਪੰਦਰਾਂ ਦਿਨ ਵੀਹ ਦਿਨ ਲੱਗ ਜਾਣਗੇ ਮੈਂ ਠੀਕ ਹੁੰਦੇ ਨੂੰ, ਵੀ ਕਾਹਦੇ ਵਾਸਤੇ ਆਪਾਂ ਗੱਡੀ ਖੜ੍ਹੀ ਕਰਨੀ ਹੈ। ਚਲੋ ਮੈਂ ਵਾਪਸ ਆਇਆ ਜੀ, ਰਾਤ ਨੂੰ ਮੀਂਹ ਪਵੇ, ਬੱਸ 'ਤੇ ਆਇਆ। ਬੱਸ ਤੋਂ ਅੱਗੇ ਬੱਸ ਸਟਾਪ ਤੋਂ ਦੋ ਢਾਈ ਕਿਲੋਮੀਟਰ ਪਿੰਡ ਸੀਗਾ। ਉਦੋਂ ਜੀ ਸਾਈਕਲ ਹੀ ਸੀਗਾ ਜੀ, ਐਵੇਂ ਕਹੀਏ ਉਦੋਂ ਸਕੂਟਰ ਮੋਟਰਸਾਈਕਲ ਕੋਈ ਹੈ ਨਹੀਂ ਸੀਗਾ ਆਪਣੇ ਕੋਲੇ। ਪਾਪਾ ਜੀ ਸਾਈਕਲ 'ਤੇ ਆਏ, ਮੈਨੂੰ ਲੈਣ ਗਿਆ। ਮੈਂ ਕਿਹਾ ਵੀ, ਮੈਂ ਕਿਹਾ ਪਾਪਾ ਇੱਥੋਂ ਆਟੋ ਕਰ ਲੈਂਦੇ ਹਾਂ, ਵੀ ਆਟੋ 'ਤੇ ਮੈਂ ਚੱਲ ਜਾਂਦੇ ਹਾਂ, ਵੀ ਉੱਥੇ ਸਾਈਕਲ ਇੱਥੇ ਖੜ੍ਹਾ ਕਰਦੇ ਹਾਂ, ਆਪਾਂ ਆਟੋ 'ਤੇ ਚੱਲਦੇ ਹਾਂ। ਨਹੀਂ ਨਹੀਂ ਕਹਿੰਦਾ ਕੋਈ ਗੱਲ ਨਹੀਂ, ਸਾਈਕਲ 'ਤੇ ਹੀ ਚੱਲ। ਚਲੋ ਕਹਿੰਦਾ ਇੰਨੇ ਪੈਸੇ ਇੰਨੇ ਲੈ ਲੈਣੇ, ਦੋ ਸੌ ਲੈ ਲਓ, ਤਿੰਨ ਸੌ ਲੈ ਲਓ। ਮੈਂ ਕਿਹਾ ਕੋਈ ਗੱਲ ਨਹੀਂ। ਨਹੀਂ ਨਹੀਂ ਕਹਿੰਦਾ ਚੱਲ। ਚਲੋ ਜੀ ਅਸੀਂ ਸਾਈਕਲ 'ਤੇ ਹੀ ਭਾਈ ਆਪਦਾ ਹੀ ਪਿੰਡ ਆ ਗਏ। ਉਹ ਮੀਂਹ 'ਚ ਭਿੱਜਣ ਕਰਕੇ ਬੁਖਾਰ ਹੋਰ ਚੜ੍ਹ ਗਿਆ ਜੀ, ਬਹੁਤ ਬੁਰੀ ਹਾਲਤ ਹੋ ਗਈ ਜਿੰਨੀ ਕਹਿ ਲਓ। ਇੱਕ ਸਾਡੇ ਪਿੰਡ ਛੋਟਾ ਜਿਹਾ ਡਾਕਟਰ ਸੀਗਾ, ਚਲੋ ਉਹਨੂੰ ਫੋਨ ਕੀਤਾ, ਉਹਨੇ ਟੀਕਾ ਟੂਕਾ ਲਾ ਤਾ। ਉਹ ਕਹਿੰਦਾ ਵੀ ਤੁਸੀਂ ਨਾ ਇਹਨੂੰ ਤੜਕੇ ਸਵੇਰੇ ਵੀ ਬਸੀ ਲੈ ਜਿਓ, ਖੰਨੇ ਵਾਲਾ ਡਾਕਟਰ ਹੈ, ਹੁਣ ਵੀ ਹੈਗਾ, ਬੜਾ ਮਸ਼ਹੂਰ ਹੈ ਖੰਨੇ ਵਾਲਾ ਡਾਕਟਰ। ਵੀ ਚਲੋ ਰਾਤ ਹੋ ਗਈ, ਮੈਂ ਦਵਾਈ ਦੇ ਦਿੰਦਾ, ਵੀ ਬਿਮਾਰ ਜ਼ਿਆਦਾ। ਚਲੋ ਜੀ ਸਵੇਰ ਤੱਕ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਲੈਟਰਿੰਗਾਂ ਉਲਟੀਆਂ ਹਟਣ ਨਾ। ਹੁਣ ਜਦੋਂ ਦਰਦ ਹੋਵੇ ਤਾਂ ਦਰਦ ਤਾਂ ਹੋਣਾ ਹੀ, ਢਿੱਡ 'ਚ ਦਰਦ ਹੋਵੇ ਜੀ, ਬੁਖਾਰ, ਬੁਰੀ ਹਾਲਤ ਆ। ਮੈਂ ਤਾਂ ਜਦੋਂ ਹਾਏ ਹਾਏ ਕਰਾਂ, ਪਾਪਾ ਕਹਿੰਦਾ ਵੀ ਇਹ ਦੇਖ ਲੈ ਤੇਰੀਆਂ ਬੇਈਮਾਨੀਆਂ ਨਿਕਲਦੀਆਂ ਨੇ, ਵੀ ਹੋਰ ਬੇਈਮਾਨੀਆਂ ਕਰੋ ਤੁਸੀਂ, ਵੀ ਐਂ ਹੀ ਨਿਕਲਦੀਆਂ ਹੁੰਦੀਆਂ ਨੇ। ਚਲੋ ਇੱਕਦਮ ਮੈਂ ਬਿਮਾਰ ਸੀਗਾ। ਚਲੋ ਜੀ ਸਵੇਰੇ ਭਾਈ ਉੱਥੇ ਖੰਨੇ ਵਾਲਾ ਡਾਕਟਰ ਸੀਗਾ ਜੀ, ਉੱਥੇ ਲੈ ਗਏ। ਉੱਥੇ ਲੈ ਕੇ ਗਏ, ਸਾਝਰੇ ਹੀ ਲੈ ਗਏ ਜੀ ਪੰਜ ਛੇ ਕੁ ਵਜੇ ਲੈ ਕੇ ਜੀ। ਚਲੋ ਉੱਥੇ ਜਾ ਕੇ ਉਹਨੇ ਦਾਖਲ ਕਰ ਲਿਆ। ਤਾਂ ਉਹਨੇ ਗਲੂਕੋਸ਼ ਲਾ ਤੇ ਜੀ, ਗਲੂਕੋਸ਼ ਲਾਏ, ਦਵਾਈ ਦਵੂਈ, ਟੀਕੇ ਟੂਕੇ ਜੋ ਵੀ ਸੀਗਾ ਟ੍ਰੀਟਮੈਂਟ ਕਰਿਆ ਜੀ ਉਹਨੇ ਦੁਪਹਿਰ ਤੱਕ, ਇੱਕ ਦੋ ਵਜੇ ਤੱਕ। ਇੱਕ ਦੋ ਵਜੇ ਉਹ ਕਹਿੰਦਾ ਵੀ ਘਰੇ ਲੈ ਜਾਓ, ਕੋਈ ਗੱਲ ਨਹੀਂ, ਵੀ ਕੱਲ੍ਹ ਨੂੰ ਫੇਰ ਲਿਆਇਓ, ਵੀ ਕੱਲ੍ਹ ਨੂੰ ਇੱਕ ਵਾਰੀ ਫੇਰ ਇਹਦੇ ਗਲੂਕੋਸ਼ ਲੱਗਣਗੇ। ਕਹਿੰਦਾ ਵੀ ਠੀਕ ਹੈ। ਚਲੋ ਉਹ ਘਰੇ ਲਿਆਏ ਤਾਂ ਜੀ ਉਹ ਦਵਾਈਆਂ ਕਰਕੇ ਜੀ, ਹੁਣ ਦਵਾਈਆਂ ਦਾ ਨਸ਼ਾ ਸੀਗਾ, ਜੇ ਟੀਕੇ ਟੀਕੇ ਟੂਕੇ ਲਾਏ ਜਾਂ ਮੰਨ ਲਓ ਉਹਨੇ ਉਹ ਦਿੱਤੀ ਆਪਣਾ ਗਲੂਕੋਸ਼ ਲਾਏ ਸੀਗੇ, ਕੋਈ ਮੈਡੀਸਿਨ 'ਚ ਵੀ ਨਸ਼ਾ ਹੁੰਦਾ। ਚਲੋ ਜੀ ਮੈਂ ਜੀ ਆ ਕੇ ਸੌ ਗਿਆ, ਸੁੱਤਾ ਪਿਆ ਐਨ ਬੇਹੋਸ਼ੀ 'ਚ, ਗਰਮੀਆਂ ਦਾ ਦਿਨ ਸੀਗਾ, ਪੱਖਾ ਚੱਲ ਰਿਹਾ, ਮੈਂ ਸੁੱਤਾ ਪਿਆ। ਚਲੋ ਇੱਕ ਜੀ ਉੱਥੇ ਜੀ ਸਾਡੇ ਜੀ ਬੂਬਣਾ ਸਾਧ ਆ ਗਿਆ, ਬੂਬਣਾ ਹੀ ਕਹਾਂਗਾ। ਚਲੋ ਉਹ ਭਾਈ ਆਇਆ ਤਾਂ ਮੰਨ ਲਓ ਵੀ ਆਟਾ ਊਟਾ ਮੰਗਦਾ ਹੁੰਦਾ ਸੀਗਾ, ਉਹ ਪਹਿਲਾਂ ਵੀ ਆਉਂਦਾ ਸੀਗਾ, ਤਾਂ ਲੋਕਾਂ ਦੇ ਹੱਥ ਦੇਖਦਾ ਸੀ, ਬੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦਾ ਸੀਗਾ। ਤੇਰਾ ਮੈਂ ਕਰ ਦੂੰ, ਹੱਥ ਦੇਖ ਕੇ ਤੇਰੀ ਕਿਸਮਤ ਬਦਲ ਦੂੰ, ਐਂ ਕਰ ਦੂੰ। ਚਲੋ ਭਾਈ ਉੱਥੇ ਬਾਹਰ ਨਾ ਸਾਡੇ ਦਰਖਤ ਸੀਗਾ, ਮੈਂ ਤਾਂ ਪਿਆ ਸੀ ਅੰਦਰ ਕਮਰੇ 'ਚ, ਬਾਹਰ ਭਾਈ ਦਰਖਤ ਦੇ ਸਾਡੇ ਬੇਬੇ ਬੈਠੀ ਸੀਗੀ। ਤਾਂ ਦੋ ਕੁ ਦਿਨ ਪਹਿਲਾਂ ਉਹਨਾਂ ਦਾ ਸ਼ਾਟ ਵੀ ਲੱਗਿਆ ਸੀਗਾ। ਤਾਂ ਚਲੋ ਉਹ ਭਾਈ ਆ ਗਿਆ ਤਾਂ ਉਹਨੇ ਆ ਕੇ ਭਾਈ ਆਪਦਾ ਖੈਰ ਮੰਗੀ। ਤਾਂ ਬੇਬੇ ਕਹਿ- ਕਹਿੰਦਾ ਮਾਤਾ ਮੈਨੂੰ ਨਾ ਤੇਰੇ ਚਿਹਰੇ 'ਤੇ ਕੋਈ ਉਦਾਸੀ ਦਿਖਦੀ ਹੈ, ਵੀ ਤੂੰ ਮੈਨੂੰ ਹੱਥ ਦਿਖਾ, ਤੇਰੀ ਉਦਾਸੀ ਦੂਰ ਹੋ ਜਾਊ। ਬੇਬੇ ਕਹਿੰਦੀ ਵੀ ਨਹੀਂ ਵੀ ਬਾਬਾ ਵੀ ਮੇਰਾ ਨਾ ਮੁੰਡਾ ਬਹੁਤ ਬਿਮਾਰ ਆ, ਵੀ ਉਹਨੂੰ ਦਵਾਈ ਦਵਾ ਕੇ ਲਿਆਂਦੀ, ਵੀ ਬਿਮਾਰ ਬਹੁਤ ਆ ਉਹ। ਕਹਿੰਦਾ ਲੈ, ਕਹਿੰਦਾ ਆਪਾਂ ਮੁੰਡੇ ਨੂੰ ਕਹਿੰਦਾ ਐਂ ਠੀਕ ਕਰ ਦਾਂਗੇ, ਭਲਾ ਹੀ ਠੀਕ ਕਰ ਦਾਂਗੇ, ਤੂੰ ਦੇਖ, ਕਹਿੰਦਾ ਇੱਕ ਫੂਕ ਮਾਰਾਂਗੇ ਮੁੰਡਾ ਤਾਂ ਹੁਣੇ ਭੱਜਿਆ ਫਿਰੇਗਾ।
ਚਲੋ ਕਹਿੰਦਾ ਮੁੰਡਾ ਕਿੱਥੇ ਆ? ਬੇਬੇ ਕਹਿੰਦੀ ਅੰਦਰ ਪਿਆ। ਚਲੋ ਮੈਂ ਭਾਈ ਇੱਕ ਕਮਰੇ ਪਿਆ ਸੀਗਾ, ਤਾਂ ਚੱਲ ਪਾਪਾ ਵੀ ਦੂਜੇ ਕਮਰੇ 'ਚ ਪਿਆ ਸੀਗਾ। ਭਾਈ ਉਹਨੇ ਦੇਖਿਆ ਜੀ ਦੂਰੋਂ ਦੇਖ, ਕਹਿੰਦਾ ਓ ਹੋ ਹੋ ਹੋ, ਕਹਿੰਦਾ ਤੇਰੇ ਤਾਂ ਮੁੰਡੇ ਨੂੰ ਕਹਿੰਦਾ ਕਿਸੇ ਨੇ ਕੀਤਾ ਕਰਾਇਆ ਕੁਛ, ਤੁਹਾਡੇ ਕਿਸੇ ਸਕੀ ਸੰਬੰਧੀ ਨੇ ਕਹਿੰਦਾ ਕਰਾਇਆ। ਦੇਖੋ ਜੀ, ਇਹ ਲੜਾਈਆਂ ਪਾਉਣ ਵਾਲੀ ਗੱਲ ਹੁੰਦੀ ਹੈ, ਤੁਹਾਨੂੰ ਪਤਾ ਇਹਨਾਂ ਬੂਬਣੇ ਸਾਧਾਂ ਕੋਲ ਕੁਛ ਨਹੀਂ ਹੁੰਦਾ ਹੈਗਾ, ਇਹ ਤਾਂ ਸਿਰਫ ਮੰਨ ਲਓ ਵੀ ਘਰਾਂ 'ਚ ਫਸਾਦ ਪਾਉਂਦੇ। ਤੇਰੇ ਕਹਿੰਦਾ ਕਿਸੇ ਸਕੇ ਸੰਬੰਧੀ ਨੇ ਕੁਛ ਕਰਿਆ, ਤੇਰੇ ਮੁੰਡੇ ਨੂੰ ਕੁਛ ਨਹੀਂ ਹੋਇਆ ਹੈਗਾ, ਇਹਨੂੰ ਕਿਸੇ ਨੇ ਮਸਾਣੀ ਖਵਾਤੀ, ਪਤਾ ਨਹੀਂ ਮਸਾਣੀ ਪਕਾ ਕੇ ਖਵਾਤੀ, ਵੀ ਕੋਈ ਮੰਨ ਲਓ ਵੀ ਜਿਵੇਂ ਕੋਈ ਬੰਦਾ ਬੰਦੇ ਦਾ ਸਿਵਾ ਬਲਦਾ ਵੀ ਉਹਦੇ ਉੱਤੇ ਕੋਈ ਚੀਜ਼ ਪਕਾ ਕੇ ਖਵਾਤੀ, ਇੱਦਾਂ ਹੀ ਗੱਲਾਂ ਹੀ ਮਾਰਨ ਲੱਗ ਗਿਆ। ਚੱਲ ਬੇਬੇ ਕਹਿੰਦੀ ਵੀ ਹੁਣ ਕੀ ਹੋਊਗਾ? ਕਹਿੰਦਾ ਕੁਛ ਨਹੀਂ ਹੁੰਦਾ ਹੈਗਾ, ਤੂੰ ਚੀਨੀ ਲਿਆ, ਕਹਿੰਦਾ ਕੋਈ ਪਾਈਆ ਅੱਧਾ ਕਿੱਲੋ। ਚਲੋ ਭਾਈ ਕਹਿੰਦਾ ਅਖਬਾਰ 'ਤੇ ਕਾਗਜ਼ 'ਤੇ ਪਾ ਕੇ ਚੀਨੀ ਲਿਆ। ਚਲੋ ਜੀ ਚੀਨੀ ਲਿਆਤੀ ਭਾਈ ਉਹਨੇ, ਚੀਨੀ ਲਿਆ ਕੇ ਦੇਤੀ। ਤਾਂ ਜੀ ਉਹਨੇ ਜੀ ਪਤਾ ਨਹੀਂ ਕਿਵੇਂ ਆਪਦੀ ਕਲਾ ਨਾਲ ਜਾਂ ਅੱਖ ਦੇ ਝਮੱਕੇ ਨਾਲ ਜੀ ਉਹ ਚੀਜ਼ ਉਹਦੇ ਚੀਨੀ ਦੇ ਵਿੱਚ ਕੋਈ ਐਡੀ ਕੁ ਸਾਰੀ ਕੋਈ ਸਿੰਗ ਜਿਹਾ, ਜਿਵੇਂ ਪਲਾਸਟਿਕ ਦਾ ਹੁੰਦਾ ਗਿੱਦੜ ਸਿੰਗੀ ਜੀ, ਉੱਦਾਂ ਹੀ ਲਕੋਤੀ। ਚੱਲ ਜੀ ਛੁਆ ਕੇ ਜੀ ਪੰਜ ਚਾਰ ਵਾਰੀ ਉੱਪਰ ਦੀ, ਕਹਿੰਦਾ ਵੀ ਆਹ ਚੀਜ਼ ਜਿਹੜੀ ਸੀਗੀ ਇਹਦੇ ਅੰਦਰ, ਕਹਿੰਦਾ ਉਹ ਚੀਨੀ 'ਚ ਆ ਗਈ। ਜਦ ਨੂੰ ਭਾਈ ਮੇਰਾ ਬਾਪੂ ਵੀ ਉੱਠ ਕੇ ਆ ਗਿਆ, ਕਹਿੰਦਾ ਵੀ ਕੀ ਗੱਲ ਹੈ, ਵੀ ਕੀ ਹੈ, ਕੀ ਕਰੀ ਜਾਂਦੇ? ਤਾਂ ਵੀ ਕੀ ਕਹਿੰਦਾ ਇਹ ਸਾਧ? ਕਹਿੰਦੀ ਕੁਛ ਨਹੀਂ ਕਹਿੰਦਾ, ਬਾਬਾ ਬਹੁਤ ਪਹੁੰਚਿਆ ਹੋਇਆ, ਤੁਹਾਨੂੰ ਪਤਾ ਜਿਵੇਂ ਪੁਰਾਣੀਆਂ ਮਾਈਆਂ ਹੁੰਦੀਆਂ ਸੀਗੀਆਂ। ਕਹਿੰਦੇ ਵੀ ਕੁਛ ਨਹੀਂ ਕਹਿੰਦਾ ਵੀ ਇਹ ਮਤਲਬ ਵੀ ਮੁੰਡੇ ਨੂੰ ਠੀਕ ਕਰ ਦੇਗਾ। ਪਾਪਾ ਕਹਿੰਦਾ ਕਰ ਦੇਗਾ ਮੁੰਡੇ ਨੂੰ ਠੀਕ। ਕਹਿੰਦਾ ਡਾਕਟਰ ਕਹਿੰਦਾ ਪਾਗਲ ਹੈ, ਕਹਿੰਦਾ ਡਾਕਟਰ ਨੇ ਇੰਨੇ ਪੈਸੇ ਲੈ ਲਏ, ਇੰਨੇ ਗਲੂਕੋਜ਼ ਲਾਏ, ਇਹਨਾਂ ਨੇ ਆਪੇ ਠੀਕ ਹੋ ਜਾਣਾ, ਤੂੰ ਇਹ ਚੱਕਰਾਂ 'ਚ ਨਾ ਪੈ। ਨਾ ਨਾ। ਚੱਲ ਭਾਪੇ ਨੂੰ ਕਹਿੰਦਾ ਤੈਨੂੰ ਨਹੀਂ ਪਤਾ ਹੈਗਾ, ਕਹਿੰਦਾ ਮੈਂ ਕਿੰਨਾ ਪਹੁੰਚਿਆ ਹੋਇਆ ਸਾਧ, ਮੈਂ ਫਲਾਣੇ ਬੰਦਾ ਠੀਕ ਕਰਤਾ, ਉਹ ਕਰਤਾ, ਉਹ ਕਰਤਾ। ਚਲੋ ਜੀ ਗੱਲਾਂ ਗੁੱਲਾਂ ਮਾਰਦੇ, ਤੁਹਾਨੂੰ ਪਤਾ ਹੀ ਹੈ ਜਿਵੇਂ ਦੇ ਬੂਬਣੇ ਸਾਧ ਹੁੰਦੇ ਨੇ। ਤਾਂ ਜੀ ਤਾਂ ਕਹਿੰਦਾ ਮਾਤਾ ਨੂੰ ਕਹਿੰਦਾ ਵੀ ਇਹ ਚੀਨੀ ਵਿੱਚ ਫਰੋਲ, ਕੋਈ ਚੀਜ਼ ਹੈ ਇਹਦੇ ਵਿੱਚ। ਚਲੋ ਜੋ ਐਂ ਫਰੋਲ ਮਾੜਾ ਮੋਟਾ ਦੇਖਿਆ, ਨਹੀਂ ਨਹੀਂ ਕਹਿੰਦਾ ਚੰਗੀ ਤਰ੍ਹਾਂ ਦੇਖ। ਭਾਈ ਉਹਨੇ ਦੇਖਿਆ ਤਾਂ ਉਹਦੇ ਵਿੱਚ ਇੱਕ ਸਿੰਗੀ, ਇੱਕ ਕੋਈ ਪਲਾਸਟਿਕ ਦਾ ਸਿੰਗ ਜਿਹਾ ਸੀਗਾ, ਗਿੱਦੜ ਸਿੰਗੀ ਜੀ ਵਰਗਾ, ਐਡਾ ਸਾਰਾ ਛੋਟਾ ਜਿਹਾ ਸਿੰਗ। ਭਾਈ ਉਹ ਨਿਕਲਿਆ, ਉਹ ਜੀ ਪਹਿਲਾਂ ਹੀ ਰੰਗ ਰੁੰਗ ਜਿਹਾ ਲਾ ਕੇ ਲਾਲ ਕੀਤਾ। ਕਹਿੰਦਾ ਆਹ ਦੇਖ, ਕਹਿੰਦਾ ਆਹ ਇਹਦੇ ਅੰਦਰ ਸੀਗਾ, ਇਹ ਮੈਂ ਕੱਢਿਆ ਆਪਣੇ ਉਹਦੇ ਨਾਲ, ਸ਼ਕਤੀ ਨਾਲ। ਤਾਂ ਬੇਬੇ ਕਹਿੰਦੀ ਵੀ ਹੁਣ ਕੀ ਕਰਨਾ ਪਊ? ਕਹਿੰਦਾ ਮੁੰਡਾ ਤੇਰਾ ਠੀਕ ਹੋ ਜਾਏਗਾ, ਤੈਨੂੰ ਉਪਾਅ ਕਰਾਉਣਾ ਪਏਗਾ, ਤੂੰ ਇੰਨੀਆਂ ਚੀਜ਼ਾਂ ਤੂੰ ਲਿਆ ਨਹੀਂ ਸਕਦੀ, ਕੋਈ ਨਾਰੀਅਲ, ਕੱਪੜਾ, ਆਟਾ, ਚੌਲ, ਹੋਰ ਪਤਾ ਨਹੀਂ ਕੀ ਕੋਈ ਦੇਸੀ ਘਿਓ ਵਗੈਰਾ, ਇੱਕ ਮੁਰਗਾ, ਪਤਾ ਨਹੀਂ ਕੀ ਕੁਝ ਦੱਸਿਆ ਉਹਨੇ। ਤਾਂ ਚਲੋ ਜੀ ਉਹ ਚੀਜ਼ਾਂ ਕਹਿੰਦਾ ਵੀ ਤੂੰ ਲਿਆ ਨਹੀਂ ਸਕਦੀ, ਤੂੰ ਐਂ ਕਰ ਮੈਨੂੰ ਪੰਦਰਾਂ ਸੌ ਰੁਪਇਆ ਦੇ ਦੇ, ਤੇਰੇ ਮੁੰਡੇ ਨੂੰ ਮੈਂ ਹੁਣੇ ਠੀਕ ਕਰ ਦਿੰਦਾ, ਤੇ ਡਾਕਟਰਾਂ ਲੁੱਟ ਕੇ ਖਾ ਜਾਣਾ। ਚਲੋ ਭਾਈ ਬੇਬੇ ਨੇ ਕਿਹਾ ਵੀ ਚੱਲ ਜੇ ਠੀਕ ਹੁੰਦਾ ਵੀ ਕੋਈ ਗੱਲ ਨਹੀਂ, ਵੀ ਦੇਖਦੇ ਹਾਂ। ਭਾਈ ਅੰਦਰ ਪੈਸੇ ਲੈਣ ਗਈ, ਭੱਜ ਕੇ ਗਈ ਵੀ ਪੈਸੇ ਪਏ ਵੀ ਚੱਕ ਕੇ ਦੇ ਦਿੰਦੇ ਹਾਂ। ਜਦੋਂ ਭਾਈ ਪੈਸੇ ਲੈਣ ਗਈ, ਪਾਪਾ ਕਹਿੰਦਾ ਵੀ ਹਾਂ ਕੀ ਕਰਨ ਲੱਗੀ ਆ? ਕਹਿੰਦੀ ਬਾਬੇ ਨੇ ਪੰਦਰਾਂ ਸੌ ਰੁਪਈਆ ਮੰਗਾਇਆ, ਮੈਨੂੰ ਪੰਦਰਾਂ ਸੌ ਰੁਪਇਆ ਦੇਣਾ। ਬਾਪੂ ਕਹਿੰਦਾ ਮਾਰਿਆ ਲਫੇੜਾ, ਕਹਿੰਦਾ ਛੱਪੜ 'ਚ ਮਾਰੂ ਚੱਕ ਕੇ, ਕਹਿੰਦਾ ਮੇਰੇ ਸਾਲੇ ਦੀ, ਕਹਿੰਦਾ ਪੰਦਰਾਂ ਸੌ ਰੁਪਇਆ ਫਰੀ ਦਾ ਆਇਆ, ਕਹਿੰਦਾ ਪੰਦਰਾਂ ਸੌ ਰੁਪਇਆ ਦੇਣਾ ਸਾਲੇ ਬੂਬਣੇ ਨੂੰ। ਚੱਲ ਭਾਈ ਬਾਬੇ ਦੇ ਵੀ ਗਲ ਪੈ ਗਿਆ। ਇੱਕ ਸਾਡੇ ਗੁਆਂਢ 'ਚ ਸਾਡੀ ਚਾਚੀ ਲੱਗਦੀ ਹੈ। ਚੱਲ ਬਈ, ਜਦ ਨੂੰ ਉਹ ਵੀ ਰੌਲਾ ਸੁਣ ਕੇ ਆ ਗਈ, ਕਹਿੰਦੀ ਕੀ ਹੋਇਆ ਭਾਜੀ, ਕੀ ਹੋਇਆ? ਪਾਪਾ ਕਹਿੰਦਾ ਕੋਈ ਨਹੀਂ ਹੋਇਆ, ਕਹਿੰਦਾ ਇਹਦਾ ਦਿਮਾਗ ਖਰਾਬ ਹੋਇਆ, ਕਹਿੰਦਾ ਉਹ ਮੁੰਡਾ ਬਿਮਾਰ ਹੋਇਆ ਬੱਬੂ, ਵੀ ਉਹਨੂੰ ਦਵਾਈ ਦਵਾਈ ਦਵਾ ਕੇ ਲਿਆਂਦੀ, ਇੱਕ ਆਹ ਬੂ ਬਣਾ ਕੇ ਨਾ ਪੰਦਰਾਂ ਸੌ ਰੁਪਏ ਦੇਣ ਲੱਗਾ। ਭਾਈ ਉਹ ਚਾਚੀ ਕਹਿੰਦੀ ਕਹਿੰਦੀ ਮਾਰ, ਕਹਿੰਦੀ ਇਹਦੇ ਹਰਾਮ ਦੇ ਦੇ, ਕਹਿੰਦੀ ਦੋ ਚਾਰ ਡੰਡੇ, ਕਹਿੰਦੀ ਭਜਾਓ, ਕਹਿੰਦੀ ਇਹਨੂੰ ਇੱਥੋਂ, ਕਹਿੰਦੀ ਇਹ ਵਿਹਲੜ, ਕਹਿੰਦੀ ਵੀ ਇੱਥੇ ਕਹਿੰਦੀ ਆ ਗਿਆ, ਕਹਿੰਦੀ ਇਹ ਡਾਕਟਰ ਲੱਗਿਆ। ਚੱਲ ਬੇਬੇ ਨੂੰ ਕਹਿੰਦੀ ਭੈਣ ਜੀ ਵੀ ਤੂੰ ਕਾਹਤੇ ਪਾਗਲ ਹੋਈ ਐ, ਵੀ ਐਂ ਥੋੜ੍ਹਾ ਮੁੰਡੇ ਠੀਕ ਹੁੰਦੇ ਹੁੰਦੇ ਨੇ, ਵੀ ਇਹਨਾਂ ਦੇ ਕਹਿਣ ਨਾਲ ਵੀ ਇਹ ਇੰਨੇ ਕਿਤੇ ਸ਼ਕਤੀ ਇਹਨਾਂ ਕੋਲੇ ਹੋਵੇ ਵੀ ਇਹ ਦਰ ਦਰ 'ਤੇ ਭੀਖ ਮੰਗਦੇ ਫਿਰਨ। ਚੱਲ ਜੀ ਉਹ ਭਾਈ ਨਾ ਹਟੇ ਜੀ, ਨਾ ਨਾ ਨਾ, ਕਹਿੰਦਾ ਤੁਸੀਂ ਕੰਮ ਨਾ ਖਰਾਬ ਕਰੋ, ਮੈਂ ਬੜੇ ਔਖੇ ਕਹਿੰਦਾ ਵੀ ਜੰਤਰ ਮੰਤਰ ਰਿੱਧੀਆਂ ਸਿੱਧੀਆਂ ਕਰਕੇ ਜੀ ਬਹੁਤ ਔਖਾ ਕਹਿੰਦਾ ਵੀ ਮੁੰਡੇ ਨੂੰ ਠੀਕ ਕਰਨ ਦਾ ਉਪਰਾਏ ਉਪਰਾਲਾ ਕੀਤਾ, ਵੀ ਤੁਸੀਂ ਕੰਮ ਨਾ ਖਰਾਬ ਕਰੋ। ਉਹਨਾਂ ਨੂੰ ਪਤਾ ਜੀ, ਉਹਨੂੰ ਪਤਾ ਸੀ ਵੀ ਇਹ ਮਤਲਬ ਮੈਨੂੰ ਪੈਸਿਆਂ ਤੋਂ ਰੋਕਦੇ ਨੇ। ਭਾਈ ਜਦੋਂ ਨਾ ਹਟਿਆ ਜੀ, ਮਤਲਬ ਵੀ ਉਹਨੂੰ ਕਿਹਾ ਵੀ ਵਗ ਜਾ, ਨਾ ਗਿਆ ਜੀ। ਨਾ ਨਾ ਨਾ, ਕਹਿੰਦਾ ਤੂੰ ਪੈਸੇ ਲਿਆ, ਮੈਂ ਹੁਣੇ ਮੁੰਡਾ ਮੁੰਡਾ ਕਹਿੰਦਾ ਤੁਹਾਡੇ ਸਾਹਮਣੇ ਕਹਿੰਦਾ ਭੱਜ ਕੇ ਜਾਊਗਾ ਦੋ ਕਿੱਲਿਆਂ ਤੱਕ, ਤੁਹਾਡੇ ਸਾਹਮਣੇ ਕਹਿੰਦਾ ਉੱਠਦਾ ਦੇਖਿਓ ਕਿਵੇਂ, ਕਹਿੰਦਾ ਗੋਲੀ ਵਾਂਗੂ ਉੱਠੇਗਾ। ਚਲੋ ਮੈਨੂੰ ਮਤਲਬ ਵੀ ਸੁਣੇ ਜ਼ਰੂਰ, ਪਰ ਉਹ ਦਵਾਈਆਂ ਦੇ ਜਾਂ ਮੰਨ ਲਓ ਵੀ ਬਿਮਾਰ ਕਰਕੇ ਵੀ ਮਦਹੋਸ਼ੀ ਜਿਵੇਂ ਸੁਣੇ ਜ਼ਰੂਰ, ਪਰ ਮੇਰੀ ਹਿੰਮਤ ਨਾ ਪਈ ਮੈਂ ਉੱਠਾਂ ਵੀ ਕੁਛ ਕਰਾਂ। ਜੇ ਮੰਨ ਲਓ ਵੀ ਮੈਂ ਠੀਕ ਹੁੰਦਾ ਤਾਂ ਸ਼ਾਇਦ ਮੰਨ ਲਓ ਵੀ ਉਹਦੀ ਚੰਗੀ ਤਰ੍ਹਾਂ ਸਰਵਿਸ ਕਰਦਾ, ਪਰ ਮੇਰੇ ਬਾਪੂ ਨੇ ਚੰਗੀ ਤਰ੍ਹਾਂ ਕਰਤੀ। ਭਾਈ ਜਦੋਂ ਜੀ ਨਾ ਹਟਿਆ, ਦੋ ਚਾਰ ਵਾਰ ਨੇ ਕਿਹਾ, ਭਾਪੇ ਨੇ ਜੀ ਫੜ ਲਿਆ, ਦੋ ਤਿੰਨ ਛੱਡੀਆਂ ਲੱਤਾਂ 'ਤੇ, ਉਹਦੇ ਕੋਲ ਛਟੀ ਜੀ ਸੀਗੀ, ਉਹ ਛਟੀ ਜੀ ਫੜ ਕੇ ਦੋ ਤਿੰਨ ਮਾਰੀਆਂ, ਉਹ ਸਾਧ ਜਿਹਾ ਝੋਲੀ ਛੱਡ ਕੇ ਭੱਜ ਗਿਆ ਜੀ ਉੱਥੋਂ, ਜਿਹੜੀ ਆਟੇ ਵਾਲੀ ਸੀਗੀ, ਤਾਂ ਪੰਜ ਚਾਰ ਕਿੱਲੋ ਆਟਾ ਊਟਾ ਜਿਹਾ ਵਿੱਚੇ ਸੁੱਟ ਕੇ ਭੱਜ ਗਿਆ ਜੀ ਉਹ। ਮੁੜ ਕੇ ਦੇਖ ਲਓ ਵੀ ਉਹ ਅੱਜ ਤੱਕ ਮੈਂ ਦੁਬਾਰਾ ਨਹੀਂ ਦੇਖਿਆ ਜਿੰਨੀ ਦੇਰ ਵੀ ਅਸੀਂ ਪਿੰਡ ਰਹੇ ਹਾਂ। ਵੀ ਇਸ ਕਰਕੇ ਜੀ ਇੱਕ ਤਾਂ ਮੰਨ ਲਓ ਵੀ ਜਿਹੜਾ ਬੇਈਮਾਨੀ ਦਾ ਪੈਸਾ ਹੁੰਦਾ, ਦੇਖੋ ਉਹ ਤੋਂ ਬਾਅਦ ਮੈਂ ਬਿਮਾਰ ਹੋ ਗਿਆ ਜੀ, ਕਰੀਬ ਪੰਦਰਾਂ ਦਿਨ ਬਿਮਾਰ ਰਿਹਾ, ਅੱਠ ਦਿਨ ਮੇਰੇ ਗਲੂਕੋਸ਼ ਲੱਗਦੇ ਰਹੇ, ਮੇਰੇ ਯਾਦ ਹੈ ਜੀ। ਪਤਾ ਨਹੀਂ ਕਿੰਨਾ ਕੁ ਪੈਸਾ ਲੱਗ ਗਿਆ, ਸ਼ਾਇਦ ਮੇਰੇ ਖਿਆਲ 'ਚ ਤਾਂ ਪੱਚੀ ਤੀਹ ਹਜ਼ਾਰ ਰੁਪਈਆ ਅੱਜ ਤੋਂ ਵੀਹ ਸਾਲ ਪਹਿਲਾਂ ਲੱਗ ਗਿਆ ਹੋਣਾ। ਇੱਕ ਤਾਂ ਜੀ ਦੇਖੋ ਚੋਰੀ ਦਾ ਬੇਈਮਾਨੀ ਦਾ ਪੈਸਾ ਨਹੀਂ ਕਿਸੇ ਨੂੰ ਫਲਦਾ ਹੁੰਦਾ, ਕਿਉਂਕਿ ਰੱਬ ਦਾ ਦਿੱਤਾ ਹੋਇਆ, ਪਰਮਾਤਮਾ ਨੇ ਆਪਾਂ ਨੂੰ ਹੱਥ ਪੈਰ ਦਿੱਤੇ ਨੇ, ਮਿਹਨਤ ਕਰੀਏ ਆਪਾਂ ਨੂੰ ਉਹੀ ਫਲਦਾ, ਉਹਦੇ ਵਿੱਚ ਹੀ ਬਰਕਤ ਹੁੰਦੀ ਹੈ, ਉਹ 'ਚ ਹੀ ਸਬਰ ਸੰਤੋਖ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹ 'ਚ ਹੀ ਆਪਣਾ ਸਬਰ ਸੰਤੋਖ ਰੱਖਣਾ ਚਾਹੀਦਾ। ਅਤੇ ਦੂਜੀ ਗੱਲ ਇਹ ਜਿਹੜੇ ਵਿਹਲੜ ਸਾਧ ਨੇ, ਠੀਕ ਹੈ, ਜਿਹੜੇ ਹੱਥ ਦਿਖਾਉਂਦੇ ਨੇ, ਪੁੱਛਾਂ ਦਿੰਦੇ ਨੇ ਜੀ, ਅੱਜ ਕੱਲ੍ਹ ਤਾਂ ਟੀ ਵੀ 'ਤੇ ਐਡ ਵੀ ਦੇਣ ਲੱਗ ਗਏ ਜੀ, ਵੱਡੇ ਵੱਡੇ ਇਸ਼ਤਿਹਾਰ ਵੀ ਲੱਗਦੇ ਨੇ ਇਹਨਾਂ ਦੇ, ਮੈਨੂੰ ਲੱਗਦਾ ਲੱਖਾਂ ਰੁਪਏ ਦਾ ਐਡ ਲਾਉਣ ਨੂੰ ਹੀ ਲਾ ਦਿੰਦੇ ਨੇ ਜੀ ਇਹ। ਅਤੇ ਜੇ ਮੰਨ ਲਓ ਵੀ ਇਹਨਾਂ ਕੋਲ ਕੋਈ ਇੱਦਾਂ ਦੀ ਸ਼ਕਤੀ ਹੋਵੇ ਤਾਂ ਇਹ ਆਪ ਜ਼ਰੂਰ ਮੰਨ ਲਓ ਵੀ ਦਰ ਦਰ 'ਤੇ ਭਟਕਦੇ ਫਿਰਨ, ਇਹ ਆਪ ਦਾ ਭਲਾ ਆਪ ਹੀ ਕਰ ਲੈਣ, ਆਪ ਹੀ ਕੋਠੀਆਂ ਪਾ ਲੈਣ। ਬਹੁਤ ਦੁਨੀਆ ਜੀ ਇੱਦਾਂ ਹੀ ਠੱਗਾਂ 'ਚ ਤੁਰੀ ਫਿਰਦੀ ਹੈ, ਇਹਨਾਂ ਤੋਂ ਬਚਣ ਦੀ ਲੋੜ ਹੈ ਜੀ।
ਮਹਾਰਾਜ ਦਾ ਦੋ ਟਾਈਮ ਸ਼ੁਕਰਾਨਾ ਕਰੋ ਜੀ, ਬਸ ਆਪਦੀ ਮਿਹਨਤ ਕਰੋ, ਮਿਹਨਤ ਦਾ ਪਰਮਾਤਮਾ ਰੋਟੀ ਦੇਵੇ, ਉਹਦੇ ਵਿੱਚ ਹੀ ਸਤਿ ਸ਼ੁਕਰ ਹੈ ਜੀ। ਧੰਨਵਾਦ ਜੀ। ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੈ ਵੀਰੋ, ਸ਼ੇਅਰ ਕਰਨ ਦੇ ਵਿੱਚ ਜਾਂ ਲਾਈਕ ਕਰਨ ਦੇ ਵਿੱਚ, ਕਮੈਂਟ ਕਰਨ ਦੇ ਵਿੱਚ ਕੋਈ ਆਪਾਂ ਨੂੰ ਪੈਸਾ ਨਹੀਂ ਲੱਗਦਾ ਹੁੰਦਾ, ਠੀਕ ਹੈ ਜੀ। ਇੱਕ ਉਂਗਲੀ ਜਿਹੀ ਦੱਬਣੀ ਹੁੰਦੀ ਹੈ, ਜ਼ਰੂਰ ਵੀਰ ਭਰਾਵੋ ਦੱਬ ਦਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ ਵੀਰੋ। ਨਵਾਂ ਸਾਲ ਆਉਣੇ ਵਾਲਾ, ਮਹਾਰਾਜ ਸਭ ਤੇ ਸੁੱਖ ਦਾ ਨਵਾਂ ਸਾਲ ਲਿਆਵੇ, ਸਾਰੇ ਵੀਰ ਭਰਾ ਤਰੱਕੀ ਕਰਨ, ਮਹਾਰਾਜ ਚਰਨਾਂ 'ਚ ਅਰਦਾਸ ਕਰਦਾ ਵਾਂ। ਵੀਰੋ, ਸਭ ਤੋਂ ਵੱਡੀ ਗੱਲ ਹੈ ਵੀ ਸਪੋਰਟ ਜ਼ਰੂਰ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ। ਮੇਰੇ ਭਰਾਵਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੋਈ ਹੈ ਜੀ ਵੀ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰੋ। ਧੰਨਵਾਦ ਵੀਰੋ, ਸਤਿ ਸ੍ਰੀ ਅਕਾਲ ਜੀ। ਕੋਈ ਵੱਧ ਘੱਟ ਬੋਲਿਆ ਹੋ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ। ਜਲਦੀ ਫੇਰ ਆਪਾਂ ਕੋਈ ਨਾ ਕੋਈ ਨਵਾਂ ਕਿੱਸਾ ਲੈ ਕੇ, ਨਵੀਂ ਵੀਡੀਓ ਲੈ ਕੇ ਆਪ ਦੇ ਚਰਨਾਂ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ।